ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਜਾਟ ਔਰ ਅਕਾਲ ਫਿਲਮ ਦੀ। ਅਕਾਲ ਫਿਲਮ ਕਹਿੰਦੇ ਆ ਭਈ ਹਿੰਦੀ ਵਿੱਚ ਵੀ ਬਣਾਈ ਹੈ, ਡੱਬ ਕੀਤੀ ਹੈ ਕਿ ਕਰਨ ਜੌਹਰ ਜੀ ਦਾ ਸਹਾਰਾ ਵੀ ਲਿਆ ਹੈ। ਤੇ ਪਰ ਫੇਰ ਵੀ ਮੁੰਬਈ ਦੇ ਵਿੱਚ ਇਹ ਫਿਲਮ ਜਿਹੜੇ ਸ਼ੋਅ ਸੀ ਹਿੰਦੀ ਕਿਤੇ ਨਹੀਂ ਮਿਲਿਆ, ਕੈਂਸਲ ਹੋ ਗਏ। ਮੈਂ ਕੱਲ੍ਹ ਫਿਲਮ ਦੇਖਣ ਜਾਣਾ ਸੀ, ਪਹਿਲਾਂ ਫਨ 'ਚ ਦੇਖਿਆ, ਫਿਰ ਮੈਂ ਸਿਟੀ ਮਾਲ ਦੇ ਵਿੱਚ ਸ਼ੋਅ ਆਈ ਗਿਆ, ਸਿਟੀ ਮਾਲ 'ਚੋਂ ਕੈਂਸਲ ਹੋ ਗਿਆ ਸਿਟੀ ਮਾਲ 'ਚ, ਫਿਰ ਇਨਫਿਨਿਟੀ ਦੇ ਵਿੱਚ ਮੈਂ ਪੰਜਾਬੀ 'ਚ ਇਹ ਸ਼ੋਅ ਦੇਖਿਆ। ਇਸ ਫਿਲਮ ਨੂੰ ਚਲਾਉਣ ਲਈ ਬਹੁਤ ਕੋਸ਼ਿਸ਼ਾਂ ਹੋਈਆਂ। ਇਹਦਾ ਰਿਵਿਊ ਉਹੀ ਦੇਵਾਂਗੇ ਜੋ ਹੈ ਜਾਂ ਜੋ ਨਹੀਂ, ਗੱਲਾਂ ਸੱਚ ਤੇ ਝੂਠ ਦੋਨੇ ਗੱਲਾਂ ਕਰਾਂਗੇ। ਇਹਦੇ ਵਿੱਚ ਗਲਤ ਕਮੈਂਟ ਪਾਉਣ ਵਾਲੇ ਪਾ ਲੈਣ, ਉਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ, ਕਿਉਂਕਿ ਮੈਂ ਉਹਨਾਂ ਦਾ ਹੁਣ ਜਵਾਬ ਨਹੀਂ ਦੇਣਾ, ਕਿਉਂਕਿ ਉਹ ਕਿੰਨੇ ਕੁ ਪਾਣੀ 'ਚ ਹੈ, ਕਿੰਨੇ ਕੁ ਅਕਲ ਵਾਲੇ, ਉਹ ਆਪਾਂ ਨੂੰ ਪਤਾ ਹੈ। ਠੰਡੇ ਜਿਗਰੇ ਨਾਲ ਪਹਿਲਾਂ ਇਹ ਸੋਚਿਓ ਵੀ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਸਹੀ ਹੈ ਕਿ ਝੂਠ ਹੈ। ਕਿੱਥੋਂ ਕਿੱਥੋਂ ਬੰਦੇ ਲਿਆਂਦੇ ਗਏ, ਨੀਗਰੋ ਦੇ ਪੱਗਾਂ ਬੰਨ੍ਹ ਕੇ ਵੀ ਪੇਸ਼ ਕੀਤਾ ਜਾ ਰਿਹਾ ਵੀ ਵਾਹ ਜੀ ਵਾਹ। ਇਹ ਤਰੀਕੇ ਹੁੰਦੇ ਫਿਲਮ ਚਲਾਉਣ ਦੇ। ਫਿਲਮ ਬਹੁਤ ਵਧੀਆ ਹੈ, ਸਾਰੇ ਜਾ ਕੇ ਦੇਖੋ। ਘੁੱਗੀ ਭਾਈ ਸਾਹਿਬ ਇੱਕ ਥਾਂ ਵਿਚਾਰ ਦੇਈ ਜਾਂਦੇ ਆਪਣੇ, ਆਹ ਦੇਖੋ ਜੀ, ਆਹ ਕੁੜੀ ਜਿਹੜੀ ਆ, ਇਹਦੇ ਹੁਣ ਵਿਚਾਰ ਸੁਣੋ। ਮੈਂ ਵੀ ਵੀਡੀਓ ਸੁਣਦਾ ਰਿਹਾ ਵੀ ਚੱਲ ਵਿਚਾਰ ਬਹੁਤ ਵਧੀਆ ਹੋਣਗੇ। ਉਹ ਜਿਹੜੀ ਐਕਟਰੈਸ ਹੈ ਆ ਕੇ ਵਿਚਾਰ ਆਪਣੇ ਕੀ ਦਿੰਦੀ ਆ ਵੀ 10 ਤਰੀਕ ਨੂੰ ਫਿਲਮ ਦੇਖਣ ਜਾਇਓ। ਅੱਜ ਜਿਹੜੇ ਘੁੱਗੀ ਸਾਹਿਬ ਕਹਿ ਰਹੇ ਨੇ ਅਸੀਂ ਲੋਕਾਂ ਨੂੰ ਸਿੱਧੇ ਰਾਹੇ ਪਾਉਣ ਲਈ ਫਿਲਮਾਂ ਦਿਖਾ ਰਹੇ ਹਾਂ, ਉਹ ਪਹਿਲਾਂ ਕੀ ਕਹਿ ਰਹੇ ਸੀ? ਪਹਿਲਾਂ ਉਹ ਗਾਲਾਂ ਵੀ ਕੱਢਦੇ ਸੀ, ਸਾਲਿਆ ਸਾਲਿਆ ਵੀ ਕਰਦੇ ਸੀ ਤੇ ਹੋਰ ਕਰੈਕਟਰ ਕਰਦੇ ਸੀ। ਮਤਲਬ ਪੈਸੇ ਕਮਾਉਣ ਲਈ ਕਿੱਥੇ ਤੱਕ ਕਿੱਦਾਂ ਕਿੱਦਾਂ ਝੂਠ ਬੋਲੇ ਜਾ ਰਹੇ ਆ। ਕਰਨ ਜੌਹਰ ਸਾਹਿਬ ਕਹਿੰਦੇ ਆ ਵੀ ਮੈਂ ਪਹਿਲੀ ਵਾਰ ਬਾਹੂਬਲੀ ਫਿਲਮ ਦੇਖ ਕੇ ਹਿੱਲਿਆ ਸੀ ਤੇ ਹੁਣ ਇਹ ਦੇਖ ਕੇ ਹਿੱਲਿਆ। ਬਾਹੂਬਲੀ ਦੇ ਨੇੜੇ ਤੇੜੇ ਵੀ ਇਹ ਫਿਲਮ ਹੈ ਨਹੀਂ। ਭਰਵੱਟੇ ਬਣਾਉਣ ਦੀ ਹਰ ਗਲਤੀ ਹਰ ਐਕਟਰ ਕਰਦਾ ਆ, ਭਾਵੇਂ ਉਹ ਡਾਇਰੈਕਟਰ ਨੂੰ ਉਹ ਦੇਖਣਾ ਚਾਹੀਦਾ ਹੈ, ਪਰ ਕਿਉਂਕਿ ਐਕਟਰ ਟਾਈਮ ਨਹੀਂ ਦਿੰਦੇ ਹੋਣੇ, ਉਹਦੇ ਨਾਲ ਹੋਰ ਪ੍ਰੋਜੈਕਟ ਚੱਲਦੇ ਆ, ਇੰਨਾ ਵਿਹਲਾ ਕੋਈ ਨਹੀਂ ਆ। ਕੋਈ ਕੋਈ ਬੰਦਾ ਫਿਲਮਾਂ ਨੂੰ ਸਮਰਪਿਤ ਹੁੰਦਾ। ਜਿਵੇਂ ਕਿ ਮੈਂ ਸੁਣਿਆ ਵੀ ਫਿਲਮ ਆ ਰਹੀ ਹੈ ਕੋਈ ਕਾਮਾਗਾਟਾ ਮਾਰੂ, ਤੇ ਉਹਦੇ ਵਿੱਚ ਲੋਕਾਂ ਨੇ ਮਿਹਨਤ ਕੀਤੀ, ਸਿੱਖ ਬੰਦੇ ਲਏ, ਮੈਂ ਸੁਣਦਾ ਹਾਂ, ਪਰ ਉਹਦੇ ਚੱਲਣ ਦੇ ਵੀ ਚਾਂਸ ਹੈਗੇ ਆ। ਇਸ ਫਿਲਮ ਬਾਰੇ, ਅਕਾਲ ਬਾਰੇ ਮੈਂ ਪਹਿਲੇ ਹੀ ਕਹਿ ਦਿੱਤਾ ਸੀ ਵੀ ਹਿੰਦੀ ਵਿੱਚ ਨਹੀਂ ਲੋਕਾਂ ਨੇ ਦੇਖਣੀ। ਉਹ ਕਿਉਂ, ਉਹ ਤੁਸੀਂ ਪਹਿਲੀ ਵੀਡੀਓ 'ਚ ਦੇਖ ਸਕਦੇ ਹੋ। ਫਿਲਮ ਦੇ ਵਿੱਚ ਕੁੱਲ ਮਿਲਾ ਕੇ ਜਿਹੜੇ ਕਰੈਕਟਰ ਨੇ, ਮੈਨੂੰ ਸਭ ਤੋਂ ਵਧੀਆ ਕਰੈਕਟਰ ਲੱਗਾ ਜੀ ਗਿੱਪੀ ਗਰੇਵਾਲ ਦੇ ਬੜੇ ਮੁੰਡੇ ਦਾ ਕਰੈਕਟਰ, ਬਾ ਕਮਾਲ। ਬਾਕੀ ਜਿਹੜੇ ਲੋਕ ਹੈ ਉਹ ਸਾਨੂੰ ਕਿਰਦਾਰਾਂ ਵਿੱਚ ਮਿਚੇ ਹੋਏ, ਰਲੇ ਮਿਚੇ ਹੋਏ ਨਹੀਂ ਲੱਗੇ, ਕਿਉਂਕਿ ਲੋਕਾਂ ਨੂੰ ਉਹ ਇਦਾਂ ਦੀ ਫਿਲਮ ਬਣੇ ਤੇ ਉਹ ਐਕਟਰ ਹੀ ਦੀਂਹਦਾ ਹੈ, ਕਲਾਕਾਰ ਨਹੀਂ ਦੀਂਹਦਾ ਉਹਦੇ ਵਿੱਚ। ਹੁਣ ਜ਼ੋਰ ਅਸੀਂ ਲਾਈ ਜਾਂਦੇ ਹਾਂ, ਲੋਕਾਂ ਤੋਂ ਵੀ ਕਈ ਚੀਜ਼ਾਂ ਕਹਾਈ ਜਾਂਦੇ ਵੀ ਦੇਖਣ ਜਾਓ ਜਾਂ ਕਿੱਦਾਂ ਕਰੋ। ਉਹ ਇਮਾਨਦਾਰੀ ਨਾਲ ਰਿਵਿਊ ਬਹੁਤ ਘੱਟ ਲੋਕ ਦਿੰਦੇ ਆ, ਜਿਹੜੇ ਇਹਨਾਂ ਦੇ ਹੀ ਬੰਦੇ ਸੀ ਉੱਥੇ ਆਏ ਹੋਏ ਸੀ, ਜਿਹੜੇ ਕਹਿੰਦੇ 100-100 ਕਰੋੜ ਫਿਲਮਾਂ ਕਮਾਉਣੀਆਂ। ਉਹ ਕਿੱਦਾਂ ਕਮਾਉਣੀਆਂ, ਤੁਸੀਂ ਆ ਰਸ਼ ਦੇਖ ਸਕਦੇ ਹੋ, ਸਾਰਾ ਦੇਖ ਲਓ। 10 ਕੁ ਬੰਦੇ ਇਹਨਾਂ ਦੇ ਆਪਣੇ ਹੀ ਹੁੰਦੇ ਜਿਨ੍ਹਾਂ ਨੂੰ ਟਿਕਟ ਦਿੱਤੀ ਹੁੰਦੀ, ਤੇ ਉਹ ਹਿਸਾਬ ਕਿਤਾਬ ਹੈ। ਕੁੱਲ ਮਿਲਾ ਕੇ ਜਿਹੜੇ ਬਾਕੀ ਕਿਰਦਾਰ ਜਿੱਦਾਂ ਵੀ, ਮੈਨੂੰ ਫਿਲਮ ਸੋ ਸੋ ਲੱਗੀ ਆ ਜੀ। ਬੈਕਗਰਾਉਂਡ ਮੈਨੂੰ ਵਧੀਆ ਲੱਗਿਆ। ਕਈ ਲੋਕ ਕਹਿੰਦੇ ਸ਼ੋਰ ਜ਼ਿਆਦਾ ਆ, ਅਸੀਂ ਇਮੋਸ਼ਨਲ ਹੋ ਜਾਂਦੇ, ਸਾਡੇ ਧਰਮ ਦੀ ਗੱਲ ਸੋਚ ਕੇ ਫਿਲਮ ਦੇਖਦੇ ਆਂ ਜਾਂ ਕਿੱਦਾਂ, ਇਹ ਚੀਜ਼ਾਂ ਹੋ ਜਾਂਦੀਆਂ। ਦੂਜੇ ਪਾਸੇ ਜਾਟ, ਜਾਟ ਫਿਲਮ ਦੇ ਵਿੱਚ ਝੰਡਿਆਂ ਦਾ ਸਹਾਰਾ ਲਿਆ ਗਿਆ ਹੈ। ਉਹੀ ਤਰ੍ਹਾਂ ਨਾਲ ਰਾਮਚੰਦਰ ਜੀ ਦਾ ਦੌਰ ਚੱਲਦਾ, ਭਗਵਾਨ ਰਾਮ ਦਾ ਵਿੱਚ ਫੋਟੋਆਂ ਲਾ ਕੇ ਜਿਹੜਾ ਫਿਲਮ ਚਲਾਉਣ ਲਈ ਉਹ ਗੱਲ ਕੀਤੀ ਗਈ ਹੈ। ਔਰ ਜਿਹੜਾ ਇਹ ਜਾਟ ਕਹਿੰਦਾ ਵੀ ਮਰ ਕੇ ਵੀ ਹੱਥ ਹਥਿਆਰ ਨਹੀਂ ਛੱਡਦਾ, ਔਰ ਲੋਕ ਕਹਿੰਦੇ ਬਹੁਤ ਦਲੇਰ ਬੰਦਾ ਆ, ਉਹ ਕਹਿੰਦਾ ਕਈ ਵੀਡੀਓ ਵਿੱਚ ਕਹਿੰਦਾ ਬਈ ਸਨੀ ਦਿਓਲ ਸਾਹਿਬ ਕਹਿੰਦੇ ਮੈਂ ਜਵਾਨ ਹੀ ਆ, ਪਰ ਸ਼ੂਟਿੰਗ ਕਰਨ ਵਾਲਿਆਂ ਨੂੰ ਪੁੱਛ ਕੇ ਦੇਖੋ ਭਈ ਇਹ ਸ਼ੂਟਿੰਗ ਕਿੰਨੀ ਵਾਰ ਰੁਕੀ ਹੈ, ਕਦੀ ਕਮਰ ਦੇ ਦਰਦ ਲਈ, ਕਦੀ ਪੈਰ ਦੇ ਦਰਦ ਲਈ ਤੇ ਕਦੇ ਕਿਸੇ ਦਰਦ ਲਈ ਤੇ ਕਦੇ ਕਿਸੇ ਦਰਦ ਲਈ। ਉਹ ਪਰਦੇ ਤੇ ਆਪੇ ਆ ਕੇ ਆਪਾਂ ਜੋ ਮਰਜ਼ੀ ਗੱਲਾਂ ਕਰੀ ਜਾਈਏ। ਫਿਲਮ ਦੇ ਵਿੱਚ ਕੱਟ ਵੱਢ ਮਾਰ ਕਟਾਈ, ਇਹ ਸਿਰਫ ਕਿਉਂਕਿ ਇਹਨਾਂ ਦਾ ਆਪਣਾ ਕੌਨਫੀਡੈਂਸ ਹੀ ਨਹੀਂ ਹੈਗਾ। ਜਦੋਂ ਦੀ ਐਨੀਮਲ ਆਈ, ਉਹ ਤੋਂ ਬਾਅਦ ਇਹ ਮਾਰ ਕੱਟ ਉਹੀ ਚੀਜ਼ਾਂ ਦਿਖਾਈ ਜਾਂਦੇ ਆ। ਸਾਊਥ ਦਾ ਸਹਾਰਾ ਲਿਆ ਗਿਆ ਇਸ ਫਿਲਮ 'ਚ, ਧਰਮ ਦਾ ਕਿਤੇ ਨਾ ਕਿਤੇ ਸਹਾਰਾ ਲਿਆ ਗਿਆ ਚਲਾਉਣ ਨੂੰ। ਉਹ ਆ ਇਹੀ ਚੱਲੀ ਜਾਂਦਾ ਜੀ, ਰੌਲਾ ਪਈ ਜਾਂਦਾ। ਤੇ ਸਨੀ ਦਿਓਲ ਸਾਹਿਬ ਦੀ ਇਹ ਫਿਲਮ ਦੇਖਣ ਤੋਂ ਬਾਅਦ ਮੈਂ ਕੱਲ੍ਹ ਦਾ ਇਹੀ ਸੋਚੀ ਜਾਂਦਾ ਕਿ ਪਿਛਲੇ ਜਨਮ ਦੇ ਵਿੱਚ ਇਹ ਭਾਈ ਸਾਹਿਬ ਜਿਹੜੇ ਮਜ਼ਦੂਰ ਹੋਣੇ, ਕਦੀ ਇਹ ਝੰਡਾ ਪੱਟ ਲੈਂਦੇ ਆ, ਕਦੀ ਨਲਕਾ ਪੱਟ ਲੈਂਦੇ ਚ ਪੱਖਾ ਪੱਟੀ ਫਿਰਦੇ ਆ, ਹਨਾ? ਐਦਾਂ ਦਾ ਹੀ ਹਿਸਾਬ ਕਿਤਾਬ ਹੈ ਜੀ। ਫਿਲਮਾਂ ਜਿਹੜੀਆਂ ਆ ਉਹ ਚਲਾਉਣ ਲਈ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਅਸਲ 'ਚ ਫਿਲਮਾਂ ਜਾਂ ਅਸਲ ਕਹਾਣੀਆਂ ਹੈ ਨਹੀਂ। ਇਹਨਾਂ ਫਿਲਮਾਂ ਨੂੰ ਟੱਕਰ ਦਿੰਦੀ ਹੋਈ ਇੱਕ ਸੁਪਰ ਬੁਆਏ ਆਫ ਮਾਲੇਗਾਂਵ, ਉਹ ਨਵੇਂ ਬੰਦਿਆਂ ਨੇ ਬਣਾਈ ਆ, ਨਵੇਂ ਤਰੀਕੇ ਨਾਲ ਬਣਾਈ ਆ। ਅੱਜ ਵੀ ਉਹਦੇ ਸਿਕੰਦਰ ਨਾਲੋਂ ਜ਼ਿਆਦਾ ਸ਼ੋਅ ਆ ਜੀ। ਤੁਸੀਂ ਸੋਚ ਕੇ ਦੇਖੋ, ਆਪਾਂ ਜਿਹੜੀਆਂ ਗੱਲਾਂ ਕਰਦੇ ਆਂ, ਸੱਚ ਕਰਦੇ ਆਂ, ਸਹੀ ਕਰਦੇ ਆਂ। ਇੱਕ ਚੈਨਲ ਖੋਲ੍ਹਾਂਗੇ, ਪੋਲ ਖੋਲ੍ਹ, ਖੋਲ੍ਹ ਪੋਲ ਜਾਂ ਪੋਲ ਖੋਲ੍ਹ, ਹਿੰਦੀ ਚੈਨਲ, ਉਹਦੇ ਤੇ ਫਿਰ ਬਾਕੀ ਇਹਨਾਂ ਹਿੰਦੀ ਵਾਲਿਆਂ ਦੀ ਗੱਲ ਕਰਾਂਗੇ। ਹਾਂ, ਤੇ ਇੱਕ ਗੱਲ ਸ਼ਾਇਦ ਮੈਂ ਦੱਸਣੀ ਭੁੱਲ ਗਿਆ ਕਿ ਇਸੇ ਫਿਲਮ ਦੇ ਵਿੱਚ ਇੱਕ ਕਰੈਕਟਰ ਪਿੱਛੇ ਆ ਕੁੜੀ, ਉਹ ਨਾਲ ਤੁਰੀ ਫਿਰਦੀ ਹੈ, ਉਹਦਾ ਕਰੈਕਟਰ ਹੀ ਨਹੀਂ ਦਿਖਾਇਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਪਰ ਕੱਲੀ ਜੰਗ 'ਚ ਲੜੀ ਸੀ, ਹੋਰ ਕੋਈ ਲੜਦਾ ਹੀ ਨਹੀਂ ਦਿਖਾਇਆ ਤੁਸੀਂ ਕੁੜੀ। ਮਤਲਬ ਹਾਲੀਵੁੱਡ ਦੀਆਂ ਫਿਲਮਾਂ ਸਾਨੂੰ ਤਾਂ ਪਸੰਦ ਹੈ ਜਿਹਦੇ ਵਿੱਚ ਮੋਢਾ ਵੱਜਦਾ, ਉਹਦਾ ਵੀ ਕਲੋਜ਼ ਲੈਂਦੇ ਆਪਾਂ, ਪਰ ਇੱਥੇ ਆਪਾਂ ਆਪਣੇ ਹੀਰੋਗਿਰੀ ਨੂੰ ਦਿਖਾਉਣ 'ਚ ਲੱਗੇ ਨੇ। ਉਹ ਕੁੜੀ ਹਿੰਦੁਸਤਾਨ ਦੀ ਪਹਿਲੀ ਅਲਗੋਜ਼ਾ ਵਾਦਕ ਹੈ ਤੇ ਬਹੁਤ ਅੱਛੀ ਘੋੜਸਵਾਰੀ ਕਰਦੀ ਹੈ। ਉਹਨੂੰ ਤੁਸੀਂ ਉਹਦੇ ਟੈਲੈਂਟ ਨੂੰ ਯੂਜ਼ ਕਰਨਾ ਸੀ ਇੰਨੇ ਦਿਨ ਘੁਮਾ ਕੇ, ਕਿਉਂ? ਕਿਉਂਕਿ ਤੁਹਾਡੇ ਹੀਰੋਇਨ ਤੇ ਭਾਰੀ ਪੈ ਜਾਂਦੀਆਂ। ਇਹ ਚੀਜ਼ਾਂ ਸੋਚੋ। ਕਈ ਥਾਂ ਤੇ ਉਹ ਮੂੰਹ ਐਦਾਂ ਪਾਊਚ ਜਿਹਾ ਇੱਥੋਂ ਬਣਾ ਕੇ ਰੱਖਦੀ ਆ ਕੁੜੀ ਜਿਹੜੀ ਹੀਰੋਇਨ ਹੈ। ਬਾਈ, ਮੈਂ ਬੁਰਾਈ ਨਹੀਂ ਕਰਦਾ, ਅਸਲ ਸਿਨੇਮੇ ਦੀ ਗੱਲ ਦੱਸ ਰਿਹਾ, ਉਹ ਇਹੀ ਆ। ਆਮ ਬੰਦੇ ਐਵੇਂ ਹੀ ਉੱਠ ਕੇ ਕਮੈਂਟ ਨਾ ਪਾਉਣ ਲੱਗ ਪਿਓ ਉਹਨਾਂ ਦੇ, ਜਾਂ ਫਿਰ ਉਹਨਾਂ ਨੂੰ ਲੈਂਦੇ ਹੀ ਨਾ, ਉਹਨਾਂ ਦੇ ਸ਼ਾਟ ਹੀ ਨਹੀਂ ਦਿਖਾਏ ਤੁਸੀਂ। ਹੁਣ ਆਹ ਭਾਈ ਸਾਹਿਬ ਆ, ਇਹ ਕਹੀ ਜਾਂਦੇ ਆ ਜੀ ਫਿਲਮ ਬਹੁਤ ਵਧੀਆ ਹੈ, ਜੇ ਕੋਈ ਨੁਕਤਾ ਚੀਨੀਆਂ, ਨੁਕਤਾ ਚੀਨੀਆਂ ਨਹੀਂ ਕਰਦੇ ਭਾਈ ਸਾਹਿਬ। ਤੁਹਾਡੀ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਐਡਾ ਵੱਡਾ ਲੋਗੋ ਲੱਗਦਾ ਉੱਤੇ ਪ੍ਰਾਈਮ ਏਸ਼ੀਆ ਦਾ, ਤੁਸੀਂ ਤਾਂ ਇਹ ਕਹੋਗੇ। ਔਰ ਉਲਟਾ ਮੇਨ ਮਕਸਦ ਇਹਨਾਂ ਦਾ ਕੀ ਆ ਕਿ ਜਿਹਨੇ ਨਹੀਂ ਦੇਖੀ ਉਹ ਗੱਲਾਂ ਨਾ ਕਰੋ, ਉਂਗਲਾਂ ਨੂੰ ਕਸ਼ਟ ਨਾ ਦਿਓ, ਪਹਿਲਾਂ ਜਾ ਕੇ ਦੇਖੋ ਫੇਰ ਆਓ। ਮਤਲਬ ਮੇਨ ਟਾਰਗੇਟ ਇਹਨਾਂ ਦਾ ਕੀ ਹੈ? ਫਿਲਮ ਦੇਖੋ ਇਹਨਾਂ ਦੀ। ਆਹ ਭਾਈ ਜਿਹੜਾ, ਇਹ ਭਾਈ ਚੱਜ ਦਾ ਵਿਚਾਰ ਚ ਆਉਂਦਾ ਹੈ ਤੇ ਇਹ ਬੰਦਾ ਦੇਖੋ ਕਿੱਡੀਆਂ ਸਿਆਣੀਆਂ, ਕਿੰਨੀ ਚਾਲ ਵੱਡੀ ਖੇਲ ਰਿਹਾ। ਤੇ ਫਿਲਮ ਦੇਖੋ ਫੇਰ ਕਰੋ, ਜਾਨੂੰ ਤਾਂ ਦੇਖ ਹੀ ਲਈ, ਫਿਰ ਤਾਂ ਲਾਸ ਹੋ ਗਿਆ ਜਿਹੜਾ ਹੋਣਾ।
ਅਸੀਂ ਫਿਲਮ ਨੂੰ ਮਾੜਾ ਨਹੀਂ ਕਹਿ ਰਹੇ, ਕਿਰਦਾਰਾਂ ਨੂੰ ਮਾੜਾ ਨਹੀਂ ਕਹਿ ਰਹੇ, ਪਰ ਜੋ ਗਲਤੀ ਹੈ ਉਹ ਦੱਸ ਰਹੇ ਆ, ਹਨਾ? ਇਹ ਚੀਜ਼ਾਂ ਨੂੰ ਸਮਝੋ। ਜਿਹੜਾ ਬੰਦਾ ਵਧੀਆ ਕੰਮ ਕਰ ਗਿਆ, ਉਹਨੂੰ ਵਧੀਆ ਕਹਿੰਦੇ ਆ, ਜਿਹੜਾ ਮਾੜਾ ਕਰ ਗਿਆ, ਮਾੜਾ ਕਹਿੰਦੇ ਆ, ਹਨਾ? ਤੇ ਬਾਕੀ ਐਡੀ ਵੱਡੀ ਗੱਲ ਨਹੀਂ ਹੈ ਵੀ ਜਿੱਡੀ ਬਾਹੂਬਲੀ ਵਾਲੀ ਗੱਲ ਕਰੀ ਜਾਂਦੇ ਹੋ, ਐਡੀਆਂ ਗੱਪਾਂ ਨਾ ਮਾਰ ਕੇ ਚਲਾ ਰਹੇ ਫਿਲਮ ਨੂੰ, ਇਹ ਸੱਚ ਹੈ ਜੀ।